ਸਭ ਤੋਂ ਪਹਿਲਾਂ ਮੇਰੇ ਗੁਰਦਾਸਪੁਰ ਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਅੱਜ ਗੁਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਖੁਸ਼ਖਬਰੀ ਲੈ ਕੇ ਆਇਆ, ਕਿਉਂਕਿ ਮੇਰੇ ਮਨ ਦੇ ਵਿੱਚ ਹਮੇਸ਼ਾ ਇਹ ਸੋਚ ਰਹਿੰਦੀ ਆ ਕਿ ਜੇ ਅਕਾਲ ਪੁਰਖ ਨੇ ਕੋਈ ਸਮਾਂ ਦਿੱਤਾ ਤੇ ਉਹ ਸਮਾਂ ਲੋਕਾਂ ਦੀ ਬਿਹਤਰੀ ਲਈ ਔਰ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਵਰਤਿਆ ਜਾਵੇ। ਅੱਜ ਉਸ ਲੜੀ ਦੇ ਵਿੱਚ ਮੈਨੂੰ ਇਲਾਕਾ ਵਾਸੀਆਂ ਨਾਲ ਇਹ ਗੱਲ ਸਾਂਝੇ ਕਰਕੇ ਢਾਰਸ ਵੀ ਹੈ, ਮਨ ਨੂੰ ਤਸੱਲੀ ਵੀ ਹੈ ਕਿ ਜਿਹੜੀ ਸਾਡੇ ਸ਼ਹਿਰ ਦਾ ਵਿਕਾਸ ਕਈ ਸਾਲਾਂ ਤੋਂ ਰੁਕਿਆ ਸੀਗਾ ਔਰ ਖਾਸ ਕਰਕੇ ਲੋਕਾਂ ਦੇ ਪਾਣੀ ਦੇ ਨਿਕਾਸ, ਸੀਵਰੇਜ ਦੀ ਘਾਟ ਸੀ, ਵਾਟਰ ਸਪਲਾਈ ਦੀ ਘਾਟ ਸੀਗੀ। ਅੱਜ ਉਹ ਜਿਹੜੀ ਸੀਵਰੇਜ, ਕਈ ਇਲਾਕੇ ਐਸੇ ਸੀ ਜਿਹੜੇ ਮਿਹਨਤਕਸ਼ ਲੋਕਾਂ ਦੇ ਇਲਾਕੇ ਨੇ, ਜਿੱਥੇ ਪਾਣੀ ਦਾ ਨਿਕਾਸ ਨਹੀਂ, ਲੋਕ ਆਰਥਿਕ ਤੌਰ ਤੇ ਓਨੇ ਮਜ਼ਬੂਤ ਨਹੀਂ, ਪਰ ਇਹਨਾਂ ਸਹੂਲਤਾਂ ਤੋਂ ਵਾਂਝੇ ਸੀ। ਅੱਜ ITI for boys ਜਿਹੜਾ ਗੁਰਦਾਸਪੁਰ ਦਾ ਏਰੀਆ, ਜਿਹੜੀ ਪਿਛਲੇ ਕਈ ਸਾਲਾਂ ਤੋਂ ਉਹ ਮੰਗ ਕਰ ਰਹੇ ਸੀ, ਮੈਂ ਸਮਝਦਾ ਮੰਗ ਨਹੀਂ, ਉਹਨਾਂ ਦੀ ਜ਼ਰੂਰਤ ਸੀਗੀ ਕਿ ਇਸ ਇਲਾਕੇ ਦੇ ਵਿੱਚ ਸੀਵਰੇਜ ਪਾਇਆ ਜਾਵੇ ਤਾਂ ਕਿ ਪਾਣੀ ਦਾ ਨਿਕਾਸ ਵਧੀਆ ਤਰੀਕੇ ਨਾਲ ਹੋ ਸਕੇ। ਸੋ ਪਰਮੇਸ਼ਵਰ ਦੀ, ਅਕਾਲ ਪੁਰਖ ਦੀ ਮਿਹਰ ਦੇ ਨਾਲ ਔਰ ਲੋਕਾਂ ਦੇ ਆਸ਼ੀਰਵਾਦ ਨਾਲ ਅੱਜ ਅਰਬਨ ਇਨਫਰਾਸਟ੍ਰਕਚਰ ਡਿਵੈਲਪਮੈਂਟ ਫੰਡ ਵਿੱਚੋਂ 10 ਕਰੋੜ ਰੁਪਈਆ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ITI boys ਦੇ ਵਿੱਚ ਸੀਵਰੇਜ ਪਾਉਣ ਲਈ ਮਨਜ਼ੂਰ ਹੋ ਗਿਆ। ਇਸ ਲਈ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਲੋਕਲ ਬਾਡੀਜ਼ ਮਿਨਿਸਟਰ ਡਾਕਟਰ ਰਵਜੋਤ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਬਹੁਤ ਪੁਰਾਣੀ ਜਿਹੜੀ ਲੋਕਾਂ ਦੀ ਲੋੜ ਸੀ, ਜ਼ਰੂਰਤ ਸੀਗੀ, ਜਿਹੜੇ ਲੋਕੀ ਇਸ ਸਹੂਲਤ ਤੋਂ ਵਾਂਝੇ ਸਨ ਔਰ ਸਾਰੀ ITI the area for boys, GT road ਤੋਂ ਲੈ ਕੇ ਖੱਬੇ ਸੱਜੇ, ਇਹ ਸਾਰਾ ਜਿਹੜਾ 10 ਕਰੋੜ ਰੁਪਈਆ ਇਹਦੇ ਲਈ ਮਨਜ਼ੂਰ ਹੋ ਗਿਆ ਔਰ ਇਹਦੇ ਜਿਹੜੀ ਟੈਕਨੀਕਲ ਅਸੈਸਮੈਂਟ ਵਾਸਤੇ ਪ੍ਰੋਜੈਕਟ ਜਿਹੜਾ ਚਲੇ ਗਿਆ ਔਰ ਮੈਂ ਆਸ ਕਰਦਾ ਕਿ ਇਸ ਮਹੀਨੇ ਦੇ ਅਖੀਰ ਦੇ ਵਿੱਚ ਇਹਦੇ ਜਿਹੜੇ ਟੈਂਡਰ ਨੇ ਉਹ ਲਾ ਦਿੱਤੇ ਜਾਣਗੇ। ਸੋ ਤਕਰੀਬਨ 21-22 ਦਿਨ ਟੈਂਡਰ ਨੂੰ ਲੱਗਦੇ ਨੇ, ਕੁਝ ਫਾਰਮੈਲਿਟੀਜ਼ ਹੋਰ ਹੁੰਦੀਆਂ ਨੇ, ਉਹ ਕਰਨ ਤੋਂ ਬਾਅਦ ਜੁਲਾਈ ਐਂਡ ਤੱਕ ਇਹ ਜਿਹੜਾ ਸੀਵਰੇਜ ਦਾ ਕੰਮ ਹੈ ITI ਦੇ ਜਿਹੜੇ ਏਰੀਆ ਵਾ, ਉਹ ਸਾਰਾ ਕੰਪਲੀਟ ਹੋਏਗਾ। ਇੱਕ ਇੱਕ ਗਲੀ ਉਹਦੇ ਵਿੱਚੋਂ ਲਈ ਜਾਊਗੀ ਔਰ ਘਰਾਂ ਨੂੰ ਇਹ ਜਿਹੜੇ ਪਾਣੀ ਦੇ ਨਿਕਾਸ ਦੀ ਪ੍ਰੋਬਲਮ ਪਿਛਲੇ ਕਈ ਸਾਲਾਂ ਤੋਂ ਸੀਗੀ, ਉਹ ਦੂਰ ਹੋਵੇਗੀ। ਦੂਸਰੀ ਮੇਰੀ ਬੇਨਤੀ ਹੈ ਵੀ ਇਸ ਤੋਂ ਇਲਾਵਾ ਕਈ ਸਾਰੇ ਹੋਰ ਇਲਾਕੇ ਗੁਰਦਾਸਪੁਰ ਦੇ ਨਗਰ ਕੌਂਸਲ ਦੀ ਲਿਮਟ ਦੇ ਵਿੱਚ ਨੇ, ਜਿਹੜੇ ਹਜੇ ਵੀ ਸੀਵਰੇਜ ਤੋਂ ਵਾਂਝੇ ਨੇ। ਮੇਰੀ ਮੁਰਾਦ ਨਬੀਪੁਰ ਕਾਲੋਨੀ ਆ, ਔਜਲਾ ਦੇ ਹਿੱਸਾ ਵਾ, ਘਰਾਲੇ ਦਾ ਹਿੱਸਾ ਵਾ, ਕੋਠੇ ਘਰਾਲਾ ਵਾ, ਇਸ ਤੋਂ ਇਲਾਵਾ ਕੁਝ ਏਰੀਆ ਬਾਬੋਵਾਲ ਦਾ ਰਹਿ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਫੇਰ ਪੁਰਜ਼ੋਰ ਕੋਸ਼ਿਸ਼ ਰਹੂਗੀ ਕਿ ਇਹਨਾਂ ਇਲਾਕਿਆਂ ਲਈ ਵੀ ਮੈਂ ਪੈਸੇ ਮਨਜ਼ੂਰ ਕਰਾ ਕੇ ਲਿਆ ਕੇ ਦੇਵਾਂ, ਤਾਂ ਕਿ ਵਾਟਰ ਸਪਲਾਈ ਸੀਵਰੇਜ ਬੋਰਡ ਜਿਹੜਾ ਉਹ ਇਸ ਕੰਮ ਨੂੰ ਸ਼ੁਰੂ ਕਰ ਸਕੇ। ਔਰ ਦੂਸਰੀ ਇੱਕ ਹੋਰ ਐਸੀ ਸਹੂਲਤ ਸੀਗੀ ਜਿਹਦੇ ਤੋਂ ਲੋਕ ਵਾਂਝੇ ਨੇ। ਸਾਡਾ ਸ਼ਹਿਰ ਦਾ ਬਹੁਤ ਸਾਰਾ ਹਿੱਸਾ ਐਸਾ ਜਿਹਦੇ 'ਚ ਵਾਟਰ ਸਪਲਾਈ ਨਹੀਂ ਹੈਗੀ ਔਰ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਬੋਰ ਨੇ, ਕੋਈ 70 ਫੁੱਟ ਤੋਂ ਆ, ਕੋਈ 80 ਫੁੱਟ ਤੋਂ ਆ, ਕੋਈ 90 ਫੁੱਟ ਤੋਂ ਆ। ਸੋ ਉਹ ਪਾਣੀ ਬਹੁਤ ਜ਼ਿਆਦਾ ਪੀਣ ਵਾਸਤੇ ਠੀਕ ਨਹੀਂ ਹੁੰਦਾ ਔਰ ਲੋਕਾਂ ਨੂੰ ਕਈ ਵਾਰੀ ਬਿਮਾਰ ਹੋਣ ਦਾ ਵੀ ਡਰ ਰਹਿੰਦਾ। ਸੋ ਉਸ ਲੜੀ ਦੇ ਵਿੱਚ ਮੈਂ ਕੋਸ਼ਿਸ਼ ਕਰਕੇ ਗੁਰਦਾਸਪੁਰ ਸ਼ਹਿਰ ਨੂੰ ਜਿਹੜਾ ਅੰਮ੍ਰਿਤ 2 ਸਕੀਮ ਹੈ, ਉਹਦੇ ਵਿੱਚ ਇਹਨੂੰ ਅਪਰੂਵ ਕਰਾ ਲਿਆ ਗਿਆ ਔਰ 36 ਕਿਲੋਮੀਟਰ ਜਿਹੜੀ ਲਾਈਨ ਹੈ ਵਾਟਰ ਸਪਲਾਈ ਦੀ, ਉਹ ਜਿਹੜੀ ਆ ਗੁਰਦਾਸਪੁਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਿਛਾਈ ਜਾਊਗੀ ਔਰ ਇਹਦੇ ਤੇ ਤਕਰੀਬਨ 23.45 ਕਰੋੜ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਇਸ 23 ਕਰੋੜ 45 ਲੱਖ ਵਿੱਚੋਂ 18 ਕਰੋੜ ਦੇ ਜਿਹੜੇ ਟੈਂਡਰ ਨੇ ਉਹ ਲੱਗ ਗਏ ਨੇ ਔਰ ਉਹ 20/6 ਨੂੰ ਇਹ ਟੈਂਡਰ ਜਿਹੜੇ ਨੇ ਖੋਲ੍ਹ ਦਿੱਤੇ ਜਾਣਗੇ। ਸੋ ਇੱਕ ਮਹੀਨਾ ਤੁਸੀਂ ਹੋਰ ਲਾ ਲਓ ਫਾਰਮੈਲਿਟੀਜ਼ ਪੂਰੀ ਕਰਦਿਆਂ, ਕਿਉਂਕਿ ਪਹਿਲਾਂ ਫਾਰਮੈਲਿਟੀਜ਼ ਪੂਰੀਆਂ ਹੋਣਗੀਆਂ, ਫਿਰ ਪਾਈਪ ਦੀ ਇਨਸਪੈਕਸ਼ਨ ਹੋਊਗੀ, ਜਿਹਨੂੰ ਕੰਮ ਅਲਾਟ ਹੋਊਗਾ। ਸੋ ਉਹ ਸਾਰਾ ਕਰ ਕਰਾ ਕੇ ਇਹ ਵੀ ਜੁਲਾਈ ਅਖੀਰ ਜਾਂ ਅਗਸਤ ਪਹਿਲੇ ਹਫ਼ਤੇ ਦੇ ਵਿੱਚ ਸ਼ੁਰੂ ਹੋ ਜਾਊਗਾ। ਔਰ ਇਹਦੇ ਵਿੱਚ ਜਿਹੜੇ ਸ਼ਹਿਰ ਦੇ ਏਰੀਆ ਨੇ, ਨਬੀਪੁਰ ਆ, ਨਬੀਪੁਰ ਕਾਲੋਨੀ ਆ, ਬਾਬੋਵਾਲ ਆ, ਮਾਨ ਕੌਰ ਸਿੰਘ ਆ, ਜੇਲ੍ਹ ਰੋਡ ਤੇ ਚਲੇ ਜਾਈਏ, ਯਸ ਹਸਪੀਟਲ ਦੇ ਆਲੇ ਦੁਆਲੇ ਵਾਲਾ ਹਿੱਸਾ ਵਾ, ਨਿਊ ਗੋਬਿੰਦ ਨਗਰ ਆ, ਔਰ ਇਸੇ ਤਰੀਕੇ ਨਾਲ ਮਿਲਕ ਪਲਾਂਟ ਜਿਹੜਾ ਵੇਰਕਾ ਮਿਲਕ ਪਲਾਂਟ ਆ ਜੀਟੀ ਰੋਡ ਤੇ, ਇਹਦੇ ਆਲੇ ਦੁਆਲੇ ਵਾਲਾ ਹਿੱਸਾ। ਸੋ ਇਹ ਸਾਰੇ ਜਿਹੜੇ ਨੇ ਇਹ ਕਵਰ ਹੋਣਗੇ। ਸੋ ਇਹ ਦੋਨੋਂ ਪ੍ਰੋਜੈਕਟ ਵਾਟਰ ਸਪਲਾਈ ਔਰ ਸੀਵਰੇਜ ਬੋਰਡ ਜਿਹੜਾ ਉਹ ਕਰੂਗਾ। ਇਹਨਾਂ ਨੂੰ ਬਕਾਇਦਾ ਪੈਸੇ ਮਹਿਕਮੇ ਨੂੰ ਟ੍ਰਾਂਸਫਰ ਕਰਤੇ ਜਾਣਗੇ ਔਰ ਇਹ ਜਿਹੜਾ ਕੰਮ ਹੈ, ਪ੍ਰੋਜੈਕਟ ਜਿਹੜਾ ਕਰਕੇ ਇਹਨਾਂ ਨੂੰ ਕੰਪਲੀਟ ਕਰੂਗਾ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੈ ਕਿ ਇਹ ਛੋਟੀਆਂ ਛੋਟੀਆਂ ਬੁਨਿਆਦੀ ਸਹੂਲਤਾਂ ਸੀਗੀਆਂ ਜਿਹੜੀਆਂ ਪਿਛਲੀ ਸਰਕਾਰਾਂ ਨੇ ਜਾਂ ਜਿਹੜੇ ਉਹ ਲੋਕ ਜਿਹੜੇ ਪਿੱਛੇ ਸੱਤਾ ਦੇ ਵਿੱਚ ਸੀਗੇ, ਉਹਨਾਂ ਨੇ ਸੀਗੀਆਂ। ਬਦਲਾਵ ਆਇਆ ਔਰ ਉਸ ਬਦਲਾਵ ਦੇ ਸਦਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਿਹਦੀ ਅਗਵਾਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕਰ ਰਹੇ ਨੇ ਔਰ ਉਹਨਾਂ ਨੇ ਆਮ ਆਦਮੀ ਦੇ ਦਿਲ ਦੀ ਸਾਰ ਲੈਂਦੇ ਹੋਏ ਇਹ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਨੇ। 10 ਕਰੋੜ ਰੁਪਈਆ ITI for boys sewerage ਵਾਸਤੇ ਖਰਚਿਆ ਜਾਊਗਾ ਔਰ 18 ਕਰੋੜ ਰੁਪਈਆ ਵਾਟਰ ਸਪਲਾਈ ਲਈ ਖਰਚਿਆ ਜਾਊਗਾ। ਟੋਟਲ ਅਮਾਉਂਟ 23 ਕਰੋੜ 45 ਲੱਖ ਰੁਪਈਆ, 36 ਕਿਲੋਮੀਟਰ ਜਿਹੜੀ ਆ ਲਾਈਨ ਜਿਹੜੀ ਆ ਹੋਊਗੀ। ਸੋ ਇਹੋ ਜਿਹੀ ਮੈਂ ਪਰਮੇਸ਼ਵਰ ਅੱਗੇ ਇਹੋ ਅਰਦਾਸ ਕਰਨਾ ਕਿ ਪ੍ਰਮਾਤਮਾ ਹਮੇਸ਼ਾ ਹੱਲ ਕਰਾਉਂਦੇ ਰਹੀਏ। ਇੱਕ ਵਾਰ ਫੇਰ ਮੈਂ ਆਪਣੇ ਇਲਾਕਾ ਵਾਸੀਆਂ ਨੂੰ, ਗੁਰਦਾਸਪੁਰ ਵਾਸੀਆਂ ਨੂੰ ਹਮੇਸ਼ਾ ਆਪਣਾ ਪਰਿਵਾਰ ਸਮਝਿਆ, ਮੇਰੇ ਪਰਿਵਾਰ ਦਾ ਹਿੱਸਾ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਿੰਨੀ ਦੇਰ ਰਾਜਨੀਤੀ ਕਰਾਂਗਾ, ਮੇਰੀ ਰਾਜਨੀਤੀ, ਮੇਰੀ ਸੱਤਾ ਲੋਕਾਂ ਦੀ ਸੇਵਾ ਲਈ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹੋਏਗੀ, ਨਾ ਕਿ ਪਿਛਲੇ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨੇ ਆਪਣੇ ਆਪ ਦੇ ਵਿੱਚ ਇਹਨੂੰ ਇੱਕ ਪ੍ਰੋਫੈਸ਼ਨ ਬਣਾਇਆ ਸੀ, ਇੱਕ ਵਪਾਰ ਬਣਾਇਆ ਸੀਗਾ। ਅੱਜ ਉਸ ਕੜੀ ਨੂੰ ਤੋੜਦੇ ਹੋਏ ਸੱਤਾ ਔਰ ਰਾਜਨੀਤੀ ਨੂੰ ਲੋਕਾਂ ਦੀ ਸੇਵਾ ਵੱਲ ਸਮਰਪਿਤ ਰਾਜਨੀਤੀ ਜਿਹੜੀ ਆ ਉਹ ਕਰਾਂਗੇ। ਇਸ ਵਿਸ਼ਵਾਸ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਣਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ।